ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਲਾਲ ਸਿੰਘ ਦੇ ਕੋਲ ਆਏ ਹਾਂ ਦੋਸਤੋ। ਸੇਲ ਪਰਚੇਜ ਦਾ ਕੰਮ ਆ ਵੀਰ ਦਾ। ਪਹਿਲਾਂ ਕਾਫੀ ਵੀਡੀਓ ਆਪਾਂ ਇਸ ਘਰ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਅੱਜ ਇਸ ਵੀਡੀਓ ਦੇ ਵਿੱਚ ਚਾਰ ਨਗ ਤੁਹਾਨੂੰ ਦਿਖਾਉਣੇ ਆ, ਤਿੰਨ ਮੱਝਾਂ, ਇੱਕ ਵੱਛੀ ਦਿਖਾਵਾਂਗੇ ਦੋਸਤੋ, ਪਲੂਣ ਵੱਛੀ, ਪਹਿਲਾ ਸੂਆ ਸੂਣੀ ਆ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ 4 ਜੁਲਾਈ ਤੇ ਸਮਾਂ ਮਾਰਨਿੰਗ ਦੇ ਕੋਈ 9:30 ਪੌਣੇ 10 ਵਜੇ ਦਾ। ਪਸ਼ੂ ਦੋਸਤੋ ਜਿੰਨੇ ਤੁਹਾਨੂੰ ਦਿਖਾਉਣੇ ਆ ਸਾਰੇ ਗੱਭਣ ਪਸ਼ੂ ਆ। ਇੱਕ ਜਿਹੜੀ ਝੋਟੀ ਆ ਦੋਸਤੋ ਉਹ ਤਿਆਰੀ ਵਾਲੀ ਆ। ਬਾਕੀ ਤਿੰਨ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਦੋ ਮੱਝਾਂ ਤੇ ਇੱਕ ਵੈੜ, ਉਹ ਕੋਈ 2-2 ਮਹੀਨੇ, ਕੋਈ ਮਹੀਨੇ ਦੀ, ਕੋਈ 3 ਮਹੀਨੇ ਦੀ ਕੱਚੀ ਆ। ਸੋ ਪਸ਼ੂ ਦੋਸਤੋ ਬਿਲਕੁਲ ਵਾਜਬ ਤੇ ਜਾਇਜ਼ ਰੇਟਾਂ ਦੇ ਉੱਪਰ ਤੁਹਾਨੂੰ ਮਿਲਣਗੇ। ਇਸ ਘਰੋਂ ਪਹਿਲਾਂ ਆਪਾਂ ਜਿੰਨੀਆਂ ਵੀਡੀਓ ਪਾਈਆਂ ਨੇ ਬਿਲਕੁਲ ਵਾਜਬ ਤੇ ਜਾਇਜ਼ ਰੇਟ ਹੁੰਦੇ ਆ ਵੀਰ ਗੁਰਲਾਲ ਦੇ। ਸੋ ਪਿੰਡ ਬੂਹ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਬਿਲਕੁਲ ਨੇੜੇ ਹਰੀਕਾ ਪੱਤਨ। ਹਰੀਕਾ ਪੱਤਨ ਤੋਂ ਦੋਸਤੋ ਇੱਕ ਜਿਹੜੀ ਸੜਕ ਭਿੱਖੀਵਿੰਡ ਖਾਲੜੇ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਬਿਲਕੁਲ ਬਾਈਪਾਸ ਜਿਹੜਾ ਨਵਾਂ ਪੁਲ ਬਣਿਆ ਦੋਸਤੋ ਹਰੀਕੇ ਪੱਤਨ, ਉਹਦੇ ਨਾਲੋਂ ਇੱਕ ਸੜਕ ਜਿਹੜੀ ਪਿੰਡ ਬੂਹ ਨੂੰ ਮੁੜਦੀ ਹੈ, ਬਿਲਕੁਲ ਨਾਲ ਲੱਗਦਾ ਪਿੰਡ ਬੂਹ। ਆਓ ਲੈਂਦੇ ਹਾਂ ਪੂਰੀ ਡਿਟੇਲ, ਕਰਦੇ ਹਾਂ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ। ਬਾਕੀ ਬਿਲਕੁਲ ਵਾਜਬ ਤੇ ਛੋਟੇ ਰੇਟ ਹੋਣਗੇ। ਜਿਹੜੇ ਮੇਰੇ ਵੀਰ ਨੂੰ ਜਿਹੜੀ ਵੀ ਮੱਝ ਝੋਟੀ ਪਸੰਦ ਆਊਗੀ ਉਹਦੀ ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਲਿਓ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ? ਵਧੀਆ।
ਬਸ ਵਧੀਆ ਵੀਰੇ, ਠੀਕ ਠਾਕ ਗੁਰਲਾਲ।
ਠੀਕ ਠਾਕ ਜੀ।
ਗੁਰਲਾਲ, ਅੱਜ ਆਪਣੇ ਕੋਲ ਵੀਰੇ ਚਾਰ ਪਸ਼ੂ ਆ ਜਿੱਦਾਂ ਕਿ, ਤੇ ਚਾਰੇ ਪਸ਼ੂ ਵੈਸੇ ਗੱਭਣ ਹੀ ਆ, ਤਿਆਰੀ ਵਾਲੇ?
ਹਾਂਜੀ ਵੀਰ ਜੀ। ਹਾਂਜੀ, ਗੱਭਣੀ ਆ, ਗੱਭਣੀ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਆਪਣੇ ਕੋਲ ਝੋਟੀ ਤਿਆਰੀ ਵਾਲੀ ਆ, ਬਾਕੀ ਤਿੰਨ ਪਸ਼ੂ ਜਿਹੜੇ ਆ ਕੋਈ ਮਹੀਨੇ ਮਹੀਨੇ, ਦੋ ਦੋ ਮਹੀਨੇ, ਤਿੰਨਾਂ ਤਿੰਨਾਂ ਮਹੀਨੇ ਵਾਲੇ।
ਹਾਂਜੀ ਹਾਂਜੀ, ਕੋਈ ਮਹੀਨੇ ਦੀ, ਕੋਈ 2 ਮਹੀਨੇ ਦੀ, ਕੋਈ ਤਿੰਨਾਂ ਦੇ। ਹਾਂਜੀ, ਕੱਚੇ ਆ।
ਠੀਕ ਹੈ ਜੀ, ਠੀਕ ਹੈ। ਤਾਂ ਦੋਸਤੋ ਜਿਵੇਂ ਜਿਵੇਂ ਆਪਾਂ ਪਸ਼ੂ ਤੁਹਾਨੂੰ ਦਿਖਾਉਂਦੇ ਜਾਵਾਂਗੇ ਉਵੇਂ ਤੁਹਾਨੂੰ ਜਿਹੜੀ ਆ ਡਿਟੇਲ ਮਿਲਦੀ ਜਾਊਗੀ। ਸ਼ੁਰੂਆਤ ਕਰਾਂਗੇ ਆਪਾਂ ਇਸ ਝੋਟੀ ਤੋਂ ਗੁਰਲਾਲ।
ਹਾਂਜੀ।
ਇਹ ਸੂਆ ਵੀਰ ਕਿੰਨਵਾਂ ਸੂੰਦੀ ਆ?
ਇਹਨੇ ਵੀਰ ਜੀ ਦੂਜਾ ਸੂਆ ਸੂਣਾ ਵਾ।
ਦੂਜਾ।
ਹਾਂਜੀ।
ਤੇ ਸਮਾਂ ਇਹਦਾ ਕਿੰਨਾ ਕੁ ਵੈਸੇ ਜਿਹੜਾ ਐਗਜ਼ੈਕਟ ਤੇ ਕਰੈਕਟ ਸਮਾਂ ਕਿੰਨਾ ਕੁ ਬਾਕੀ ਹੈ?
ਇਹ ਹਫਤਾ ਖੜੂਗੀ, ਹਫਤਾ 10 ਦਿਨ ਖੜੂਗੀ ਇੱਥੇ ਗਾ।
ਹਫਤਾ 10 ਦਿਨ।
ਹਾਂਜੀ
ਠੀਕ ਆ ਜੀ। ਲਓ ਦੋਸਤੋ ਸੈਕੰਡ ਟਾਈਮਰ ਆ, ਦੂਜਾ ਸੂਆ ਤੇ ਹਫਤਾ 10 ਕੁ ਦਿਨ ਹਜੇ ਸਮਾਂ ਪੈਂਡਿੰਗ ਆ। ਠੀਕ ਆ ਜੀ।
ਹਾਂਜੀ ਹਾਂਜੀ
ਸੋ ਝੋਟੀ ਇੱਕ ਵਾਰੀ ਫੇਸ ਕੁਆਲਿਟੀ ਵੇਖੋ, ਬਹੁਤ ਸੋਹਣੀ ਝੋਟੀ ਆ। ਠੀਕ ਆ, ਸਿੰਗਾਂ ਸੁੰਗਾਂ ਦੀ ਪੂਰੀ ਗੁਲਾਈ ਆ, ਲੰਬਾ ਫੇਸ ਤੇ ਪਤਲਾ ਫੇਸ ਆ।
ਹਾਂਜੀ, ਬਾਕੀ ਆ 2 ਇੰਚ 3 ਇੰਚ ਬਸ ਪੂਛ ਜਿਹੜੀ ਹੈ ਵਾਈਟ ਹੈ, ਬਾਕੀ ਸਾਰੀ ਜੈਡ ਬਲੈਕ।
ਬਾਕੀ ਹੈ ਸਾਰੀ ਬਲੈਕ ਹਨਾ।
ਹਾਂਜੀ।
ਤੇ ਥੋੜਾ ਗੁਰਲਾਲ ਐ ਨੂੰ ਹਿੱਕ ਕੇ ਦਿਖਾਈਏ, ਬੈਕ ਸਾਈਡ ਤੋਂ ਲਾਇਆ ਬਣਾਇਆ ਕਿੰਨਾ ਕਿੰਨੇ। ਆ ਲਓ ਜੀ, ਲਓ ਵੀ ਦੋਸਤੋ, ਠੀਕ ਆ। ਸੋ ਕਰਮਾਂ ਵਾਲੀ ਜਿਹੜਾ ਦੋਸਤੋ ਲੇਵਾ ਹਵਾਨਾ ਦੇਖੋ, ਬਿਲਕੁਲ ਚੌਰਸ ਲੇਵਾ ਤੇ ਵਿਖਾਲਾ ਵੇਖੋ ਬਹੁਤ ਪਿਆਰਾ। ਠੀਕ ਆ ਜੀ। ਸੋ ਥਣ ਬਿਲਕੁਲ ਲੰਬੇ ਹੱਥੀ ਚਵਾਈ ਵਾਲੇ ਥਣ ਆ, ਇੱਕ ਸਾਰ ਪੱਧਰ ਲੇਵਾ।
ਚਾਰੇ ਥਣ ਇੱਕੋ ਜਿਹੇ ਸੰਧੂ ਸਾਹਿਬ। ਹਾਂਜੀ, ਸਾਫ ਥਣ।
ਠੀਕ ਆ। ਸੋ ਬੜੀ ਪਿਆਰੀ। ਅੱਛਾ ਗੁਰਲਾਲ, ਤਿੱਪਣ ਭਾਰ ਪਿੱਛੇ ਦੀ ਆਪਣੀ ਤਸੱਲੀ
ਹਾਂਜੀ, ਉਹ ਭਾਈ ਆਪਣੀ ਸਾਰੇ ਡੰਗਰਾਂ ਦੀ ਆਪਣੀ ਗਾਰੰਟੀ ਹੋਊਗੀ, ਟੋਟਲ ਹੀ ਟੋਟਲ।
ਇੱਕ ਦੀ ਨਹੀਂ ਵੀ ਆਪਾਂ ਸਾਰਿਆਂ ਦੀ ਤਸੱਲੀ ਆਪਣੀ।
ਹਾਂਜੀ, ਸਾਰੇ ਡੰਗਰਾਂ ਦੀ।
ਠੀਕ ਹੈ ਭਰਾ।
ਹਾਂਜੀ,
ਲੈ ਵੀ ਗੁਰਲਾਲ ਇੱਕ ਵਾਰੀ ਖੋਲ ਕੇ ਵੀਰ ਤੋਰ ਕੇ ਦਿਖਾਈਏ। ਤਾਂ ਦੋਸਤੋ ਝੋਟੀ ਤੁਹਾਨੂੰ ਦਿਖਾ ਰਹੇ ਹਾਂ ਪਹਿਲੇ ਨੰਬਰ ਤੇ, ਸੈਕੰਡ ਟਾਈਮਰ ਆ, ਦੂਜਾ ਸੂਆ। ਸੋ ਬੜੀ ਪਿਆਰੀ ਹੈ ਤੇ ਰੇਟ ਦੋਸਤੋ ਤੁਸੀਂ ਦੇਖਿਓ ਜੇ, ਰੇਟ ਬੜਾ ਜਾਇਜ਼ ਤੇ ਬਿਲਕੁਲ ਵਾਜਬ ਰੇਟ ਰਹਿਣ ਵਾਲਾ, ਹਰ ਇੱਕ ਛੋਟੇ ਫਾਰਮਰ, ਹਰ ਇੱਕ ਕਿਸਾਨ ਫਾਰਮਰ ਦੀ ਜਿਹੜੀ ਪਹੁੰਚ ਵਿੱਚ ਆ। ਆ ਲਓ ਸੋ 8 ਤੋਂ 10 ਕੁ ਦਿਨ ਦੋਸਤੋ ਹਜੇ ਪੈਂਡਿੰਗ ਆ, ਠੀਕ ਆ ਜੀ। 8 ਤੋਂ 10 ਕੁ ਦਿਨ ਹਜੇ ਆਰਾਮ ਨਾਲ ਲੈ ਜਾਣੇ ਆ ਇਸ ਝੋਟੀ ਨੇ। ਸੋ ਸ਼ਾਹੀ ਸ਼ੂਈ ਪੂਰੀ ਆ, ਬਸ 2-3 ਇੰਚ ਜਿਹੜੀ ਪੂਛ ਆ ਉਹ ਮਗਰੋਂ ਵਾਈਟ ਆ, ਬਾਕੀ ਓਵਰਆਲ ਤੁਸੀਂ ਦੇਖ ਸਕਦੇ ਜੇ ਸਾਰੀ ਬਲੈਕ। ਸੋ ਬਣੀ ਥਣੀ ਪੂਰੀ ਆ ਥੱਲਿਓਂ, ਠੀਕ ਆ ਜੀ। ਸੋ ਭਾਰ ਪਿੱਛੇ ਦੀ ਥਣਾਂ ਦੀ ਤਿੱਪਣ ਉਹ ਵੀਰਾਂ ਦਾ ਵੀ ਆਪਣੀ ਤਸੱਲੀ ਆ, ਇੱਕ ਨਹੀਂ ਸਾਰੇ ਪਸ਼ੂਆਂ ਦੀ ਤਸੱਲੀ ਆ ਆਪਣੀ। ਸੋ ਜਿਹੜੇ ਮੇਰੇ ਵੀਰ ਨੇ ਖਰੀਦਣੀ ਆ, ਆਪਣੀ ਤਸੱਲੀ ਤੁਸੀਂ ਇਸ ਕਿੱਲੇ ਦੇ ਉੱਪਰੋਂ ਕਰਕੇ ਲੈ ਕੇ ਜਾਓ, ਠੀਕ ਆ। ਆਹ ਦੇਖੋ, ਠੀਕ ਆ। ਗੁਰਲਾਲ, ਚੰਗੀ ਝੋਟੀ ਆ ਯਾਰ ਸਾਰੀ ਓਵਰਆਲ ਜਿੰਨੀ ਆ ਝੋਟੀ ਸਾਰੀ ਵਧੀਆ।
ਹਾਂਜੀ ਹਾਂਜੀ ਭਾਜੀ, ਬਹੁਤ ਸੋਹਣੀ ਘਰ ਰੱਖ ਲਈ।
ਹਾਂ ਹਾਂ, ਤੇ ਨਹੀਂ ਥੱਲਿਓਂ ਬੜੀ ਸਫਾਈ ਆ, ਉੱਪਰੋਂ ਵੀ ਝੋਟੀ ਸਾਰੇ ਬੰਨਿਓ ਅੰਗ ਪੈਰ ਦੀ ਪੂਰੀ ਆ।
ਹਾਂਜੀ, ਥੱਲਿਓਂ ਬਹੁਤ ਸਾਫ ਸੂਫ ਆ ਕਰਮਾਂ ਵਾਲੀ। ਹਾਂਜੀ ਹਾਂਜੀ
ਤੇ ਗੁਰਲਾਲ ਦੇ ਕਿੰਨੇ ਦੀ ਦਈਏ ਆਪਾਂ, ਜਿਹੜੀ ਵੀ ਹਾਂ ਨਾਲ ਹੀ ਗੱਲਬਾਤ ਹੋਵੇ?
ਹਾਂਜੀ ਹਾਂਜੀ।
ਚਲੋ ਡਿਮਾਂਡ ਤਾਂ ਆਪਾਂ ਕਰਦੇ ਰਹਿੰਦੇ ਆ ਵੀ ਹਾਂ ਨਾ ਵੀ ਦੱਸ ਦਈਏ, ਡਿਮਾਂਡ ਵੀ ਦੱਸ ਦਈਏ।
ਇਹ ਵੀਰ ਜੀ ਉਦਾਂ ਰੇਟ ਭਾਵੇਂ ਆਪਾਂ ਜਿੰਨਾ ਮਰਜ਼ੀ ਕਈ ਕਰਾ ਲਓ, ਭਾਵੇਂ 70 ਕਰਾ ਲਓ, ਜਿੰਨਾ ਮਰਜ਼ੀ ਆ।
ਹਾਂਜੀ,
ਤੇ ਇਹਦਾ ਆਪਾਂ 66,000 ਦੀ ਦੇ ਦਈਏ।
66,000 ਦੀ।
ਹਾਂਜੀ, ਉਹ ਚੋਂ ਕਰਦਾ ਮਾਨਤਾਨ ਜੇ ਤੁਸੀਂ ਜਿੰਨਾ ਕੋਈ ਕਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, 65 ਦੀ ਦੇ ਦਾਂਗੇ, 1000 ਰੁਪਇਆ ਛੱਡ ਦਿੰਦੇ ਆ, 65 ਦੇ ਵਿੱਚੋਂ ਛੋਟ ਛਾੜ ਕਰ ਦਾਂਗੇ, ਬਾਕੀ ਜ਼ਿਆਦਾ।
ਹਾਂ, ਤੇ ਪੂਰੀਆਂ ਹੁਣ ਤਾਂ ਕਸਰਾਂ ਕੁਸਰਾਂ ਕੱਢ ਕੇ ਜਿਹੜੀ 65,000 ਦੀ।
ਹਾਂਜੀ ਹਾਂਜੀ, ਵਿੱਚੋਂ ਛੋਟ ਕਰ ਦਾਂਗੇ।
ਲਓ ਦੋਸਤੋ, 65,000 ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ, ਸਾਰੇ ਬੰਨਿਓ ਕਸਰ ਕੁਸਰ ਕੱਢ ਕੇ, ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਝੋਟੀ ਤੁਸੀਂ ਪ੍ਰੋਪਰ ਦੇਖ ਹੀ ਲਈ ਆ। ਸੋ ਚੰਗੀ ਝੋਟੀ ਆ, ਥਣ ਦੇ ਵੀ ਬੜੀ ਸਾਫ ਸੁਥਰੀ ਆ, ਕੋਈ ਦੂਰੋਂ ਨੇੜਿਓਂ ਆਉਂਦਾ ਵੀਰ ਮੁੜ ਕੇ ਨਹੀਂ ਜਾਂਦਾਗਾ, ਝੋਟੀ ਛੱਡਣ ਵਾਲੀ ਨਹੀਂ ਗੀ, ਜ਼ਰੂਰ ਤੁਸੀਂ ਰੱਖ ਸਕਦੇ ਆਪਣੇ ਘਰੇ।
ਹਾਂਜੀ ਹਾਂਜੀ
ਅੱਛਾ ਗੁਰਲਾਲ, ਸੈਕਿੰਡ ਨੰਬਰ ਤੇ ਜਿਹੜੀ ਆਹ ਮੱਝ ਆਪਣੇ ਕੋਲ ਖੜੀ ਹੈ, ਇਹਦਾ ਸੂਆ ਕਿੰਨਵਾਂ?
ਹਾਂਜੀ ਵੀਰ ਜੀ। ਇਹ ਵੀਰ ਜੀ ਤੀਜਾ ਨਹੀਂ ਆਪਾਂ ਕਹਿਣਾ, ਚੌਥੇ ਹੋਊਗੀ।
ਚੌਥਾ ਹੋਊਗੀ।
ਹਾਂਜੀ, ਚੌਥੇ ਸੂਊਗੀ।
ਠੀਕ ਹੈ ਜੀ।
ਹਾਂਜੀ, ਬਾਕੀ ਵੱਡੀ ਆ ਮੱਝ।
ਹਾਂ ਲੈ ਵੀ ਗੁਰਲਾਲ, ਸ਼ਾਬਾਸ਼ ਦੇਣੀ ਬਣਦੀ ਵੀਰ ਤੈਨੂੰ, ਨਹੀਂ ਤਾਂ ਮੈਨੂੰ ਲੱਗਦਾ ਵੀ ਜਿਹੋ ਜਿਹਾ ਚਿਹਰਾ ਮੋਹਰਾ ਇਸ ਮੱਝ ਦਾ, ਕੋਈ ਦੂਜੇ ਵੀ ਕਹਿ ਸਕਦਾ, ਕੋਈ ਤੀਜੇ ਵੀ, ਪਰ ਅਸਲ ਦੇ ਵਿੱਚ ਸੱਚਾਈ ਦੱਸ ਕੇ ਦੇ ਦੇ, ਪਸ਼ੂ ਫਿਰ ਵੀ ਵਿਕਦਾ।
ਹਾਂਜੀ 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 ਹਾਂਜੀ। ਨਹੀਂ ਸੱਚਾਈ ਆਓ ਭਾਜੀ। ਹਾਂਜੀ ਹਾਂਜੀ, ਵਿਕਣੀ ਹੋ ਵਿਕ ਜੂ ਬਾਈ ਕਰਮ ਵਾਲੀ, ਆਪਾਂ ਨੂੰ ਤਾਂ ਪਤਾ ਕਿੰਨਾ ਦੁੱਧ ਕੱਢਦੀ ਆ।
ਆਹ ਕੋਈ ਪਿਛਲੀ ਬੈਕਗ੍ਰਾਉਂਡ ਤੁਸੀਂ ਦੱਸ ਰਹੇ ਸੀ ਵੀ ਆਪਾਂ ਨੂੰ 14 ਲੀਟਰ ਦੀ।
ਹਾਂਜੀ, 14 ਲੀਟਰ ਦੀ ਭਾਈ ਆਪਾਂ ਨੂੰ ਗਰੰਟੀ ਆ। ਹਾਂਜੀ, 14 ਦੀ ਆਪਾਂ ਗਰੰਟੀ ਦਿੰਦੇ ਆ।
ਠੀਕ ਆ ਜੀ, ਠੀਕ ਆ ਜੀ।
ਬਾਕੀ ਇਹਨਾਂ ਵੀ ਜੇ ਜਾ ਕੇ ਕੋਈ ਭੁੱਖੀ ਬੰਨ ਦੂਗਾ ਟਾਹਲੀ ਥੱਲੇ ਵੀ ਕਰਦਾ ਤੈਨੂੰ ਫਿਰ ਤਾਂ ਨਹੀਂ ਨਾ।
ਹਾਂ ਫੇਰ ਨਹੀਂ ਵੰਡਾ ਵੁੰਡਾ ਪਾਉਣਾ ਪਊਗਾ, ਚੰਗੀ ਸੇਵਾ ਤਾਂ ਕਰਨੀ ਪਊਗੀ।
ਹਾਂਜੀ, ਪੱਠਾ ਡੱਕਾ ਜਿਹੜਾ ਪਾਊਗਾ। ਹਾਂਜੀ ਹਾਂਜੀ, ਜੇ ਨਾ ਇਹਨਾਂ ਦੁੱਧ ਕੱਢੂ ਇੱਥੇ ਕਿੱਲੇ ਦੇ ਵਾਂਝੇ ਆਪਾਂ ਦੱਸ ਦੇਣਾ, ਜੇ ਚਵਾ ਦਾਂਗੇ ਜੋ ਸੂਗੀ ਕਰਮ ਵਾਲੀ।
ਲੈ ਲਓ ਦੋਸਤੋ, ਵੈਸੇ ਪਸ਼ੂ ਵਾਲੇ ਬਿਲਕੁਲ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ
ਲੜ ਵੇਖੋ ਤੁਸੀਂ, ਜਿੰਨਾ ਦੋਸਤੋ ਲੇਵਾ ਅੱਗੇ ਬਣਾਊਗੀ ਓਨਾ ਪਿੱਛੇ ਤਿਆਰ ਕਰੂਗੀ।
ਹਾਂਜੀ।
ਆਹ ਦੇਖੋ, ਹਜੇ ਗੁਰਲਾਲ ਸਮਾਂ ਕਿੰਨਾ ਕੁ ਦੱਸਿਆ ਜੇ ਬਾਕੀ?
ਇਹਦਾ ਵੀਰ ਜੀ 1 ਮਹੀਨਾ ਪਿਆ ਪੂਰਾ। ਹਾਂਜੀ, 1 ਮਹੀਨੇ ਤੋਂ ਕੋਈ 2 ਦਿਨ ਉੱਤੇ ਲੈ ਜੇ, ਘੱਟ ਲੈ ਜੇ।
ਇੱਕ ਮਹੀਨਾ ਦੋਸਤੋ, ਇੱਕ ਮਹੀਨਾ ਹਜੇ ਦੋਸਤੋ ਪਿਆ ਆਇਆ।
ਹਾਂਜੀ
ਤੇ ਲੜਾਂ ਵੇਖੋ ਤੁਸੀਂ, ਬੈਕ ਸਾਈਡ ਨੂੰ ਬਿਲਕੁਲ ਸਾਰ ਨਾਲ ਟੱਚ ਕਰੂਗੀ।
ਹਾਂਜੀ
ਇਹ ਦੋਸਤੋ ਨਿੱਜੀ ਤਜਰਬਾ ਵੀ ਹੈਗਾ ਆਪਣਾ ਵੀ, ਵੀ ਵੇਖੋ ਢਿੱਲ ਜਿਹੜੀ ਹੈ, ਜਿਹੜੇ ਹਿਸਾਬ ਦੀ ਢਿੱਲ ਆ, ਬੈਕ ਸਾਈਡ ਨੂੰ ਪੂਰਾ ਚੱਡਾ ਬਣਾਊਗੀ ਕਰਮ ਵਾਲੀ, ਠੀਕ ਆ।
ਹਾਂਜੀ ਹਾਂਜੀ
ਸੋ ਸੂਆ ਚੌਥਾ ਵੀਰ ਦੱਸ ਰਿਹਾ, ਬਾਕੀ ਚਿਹਰਾ ਮੋਹਰਾ ਤੁਸੀਂ ਆ ਵੇਖ ਕੇ ਚੈੱਕ ਕਰੋ।
ਹਾਂਜੀ
ਆਹ ਫੇਸ ਕੁਆਲਿਟੀ, ਅੱਖਾਂ ਬਿੱਲੀਆਂ ਨੇ ਤੇ ਢਾਲ ਤਲਵਾਰੀ ਆਪਾਂ ਕਹਿ ਦਿੰਦੇ ਆ, ਇੱਕ ਗੁਲਾਈ ਦੇ ਵਿੱਚ ਸਿੰਗ ਤੇ ਇੱਕ ਥੋੜਾ ਜਿਹਾ ਬੈਕ ਸਾਈਡ ਨੂੰ ਆ, ਠੀਕ ਆ।
ਹਾਂਜੀ ਹਾਂਜੀ
ਤੇ ਬਾਕੀ ਫਾਬਰਾ ਪੂਰੀ ਆ, ਵਜਨ ਵਟਾ ਤੁਸੀਂ ਆਪ ਹੀ ਦੇਖ ਲਓ, ਠੀਕ ਆ ਜੀ।
ਪੂਰੀ ਵੱਡੀਆਂ ਮੱਝਾਂ ਜਾਂਦੀ, ਚਲੋ ਕੱਦ ਨਹੀਂ ਹੈਗਾ, ਕੱਦ ਦਰਮਿਆਨਾ ਵਾ।
ਹਾਂ, ਕੱਦ ਮੀਡੀਅਮ ਆ, ਕੱਦ ਮੀਡੀਅਮ ਚ ਆ ਜਾਂਦੀ ਹੈ।
ਹਾਂਜੀ, ਤੇ ਚਟਾਈ ਚੁੜੀ ਬਹੁਤ ਜ਼ਿਆਦੀ ਆ, ਖੁੱਲੀ ਖੱਲੀ ਬਹੁਤ।
ਸੋ ਚੌੜੀ ਚੂੜੀ ਵੇਖੋ ਦੋਸਤੋ ਪਿੱਛੋਂ ਬਿਲਕੁਲ ਸਿੰਗਲ ਹੱਡੀ ਦੇ ਵਿੱਚ।
ਹਾਂਜੀ।
ਸੋ 14 ਕਿਲੋ ਦੀ ਵੀਰਾਂ ਦਾ ਵੀ ਆਪਾਂ ਨੂੰ ਤਸੱਲੀ ਤੇ ਆਈ ਆ, ਆਪਾਂ ਵੀ ਠੋਕ ਕੇ ਤਸੱਲੀ ਦੇ ਸਕਦੇ ਆ ਵੀ 14 ਕਿਲੋ ਦੁੱਧ ਚਵਾ ਦਊਗੀ, ਚੰਗੀ ਕੋਈ ਸੇਵਾ ਕਰੂਗਾ।
ਹੂੰ। ਹਾਂਜੀ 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 ਹਾਂਜੀ
ਲੈ ਵੀ ਗੁਰਲਾਲ, ਇਹਨੂੰ ਵੀ ਵੀਰ ਕਰ ਦਈਏ ਪੇਸ਼, ਮਾੜਾ ਜਿਹਾ ਸਾਹਮਣੇ ਤੋਰ ਦਈਏ। ਸੋ ਮੱਝ ਦੋਸਤੋ ਹੈਵੀ ਆ, ਪੂਰੀ ਭਾਰੀ ਆ, ਵਜਨ ਵਾਲੀ ਆ, ਠੀਕ ਆ। ਕੋਈ ਲਸੇਰੀ ਜਾਂ ਲਿੱਸੀ ਫਿੱਕੀ ਨਹੀਂ, ਨਾਰਮਲੀ ਤੁਸੀਂ ਇਹ ਦੇਖ ਕੇ ਆਪ ਵੀ ਜੱਜਮੈਂਟ ਕਰ ਲਿਓ। ਹਾਈਟ ਮੀਡੀਅਮ ਦੇ ਵਿੱਚ, ਪਲੀ ਪਲੀਤੀ ਪੂਰੀ ਆ, ਗੁਲਾ ਪੂਰੀ ਗੋਲ ਸਰਾਣੇ ਵਰਗੀ ਆ। ਤੇ ਸਮਾਂ ਇੱਕ ਵਾਰੀ ਫੇਰ ਪਰ ਰਿਪੀਟ ਕਰ ਦਿੰਦੇ ਆ, ਮਹੀਨਾ ਕਿ ਦੱਸਿਆ ਜੀ?
ਹਾਂਜੀ ਭਾਜੀ।
ਮਹੀਨਾ ਕੁ ਜਿਹੜਾ ਸਮਾਂ। ਸੋ 9 ਕੁ ਮਹੀਨੇ ਜਿਹੜੇ ਦੋਸਤੋ ਕੰਪਲੀਟ ਆ। ਸੋ 10ਵੇਂ ਮਹੀਨੇ ਚ ਸਮਝ ਲਓ ਵੀ ਜਿਵੇਂ ਤੁਸੀਂ ਪੈਰ ਪੈ ਗਿਆ ਹੋਵੇ ਤੇ ਉੱਪਰ 10 ਮਹੀਨਿਆਂ ਤੋਂ ਉੱਪਰ ਕਿਹਨਾਂ ਪਸ਼ੂ 8-7 ਦਿਨ ਉੱਪਰ ਵੀ ਲੈ ਜਾਂਦਾ, ਉਹ ਤੁਸੀਂ ਐਕਸਟਰਾ ਜਿਹੜੇ ਵਾਧੂ ਗਿਣ ਲਿਓ, ਠੀਕ ਆ।
ਬਾਕੀ ਇਹ ਨਾ ਭਾਜੀ ਆਪਾਂ ਲਈ ਵੀ ਬਾਰਡਰ ਵਾਲੇ ਏਰੀਏ ਤੋਂ।
ਆ ਠੀਕ ਆ, ਠੀਕ ਆ ਜੀ।
ਹਾਂਜੀ, ਤੇ ਪਾਕਿਸਤਾਨ ਦੇ ਜਿਹੜੀਆਂ ਮੱਝਾਂ ਨੇ ਉਹਦੇ ਵਿੱਚ ਕਰੈਕਟਰ ਇਹਦੇ ਆਉਂਦੇ ਆ।
ਹਾਂ, ਬਿਲਕੁਲ ਬਿਲਕੁਲ।
ਹਾਂਜੀ, ਮਧਰੀ ਗੋਡੀ ਦੀ ਆ।
ਮਗਰਲੇ ਖੁਰਾਂ ਤੇ ਜਵਾਬ ਜਿਹਾ ਹੈਗਾ ਹਨਾ, ਮਗਰਲੇ ਖੁਰਾਂ ਤੇ ਜਵਾਬ ਹੈਗਾ ਆਪਣਾ ਜੀ, ਧੋਤੇ ਹੈਗੇ ਆ ਹਨਾ, ਉਹ ਗਿੱਟੇ ਗੁੱਟੇ ਮਗਰਲੇ ਪਾਸੇ ਨਾ ਜਵਾਬ ਹੈ।
ਹਾਂਜੀ ਹਾਂਜੀ ਹਾਂਜੀ, ਜਵਾਬ ਹੈਗਾ। ਹਾਂਜੀ ਹਾਂਜੀ ਹਾਂਜੀ। ਬਾਕੀ ਅੱਖਾਂ ਵੀ ਦੋਵੇਂ ਚਿੱਟੀਆਂ ਬਿੱਲੀਆਂ ਨੇ, ਮੱਥੇ ਤੇ ਵੀ ਹੈਗਾ।
ਹਾਂ ਲਓ ਵੀ ਬਿਲਕੁਲ। ਲਓ ਦੋਸਤੋ, ਇੱਕ ਮਹੀਨਾ ਸਾਂਭਣ ਦੀ ਲੋੜ ਆ, ਪਰ ਅੱਜ ਤੁਹਾਨੂੰ ਜਿਹੜੀ ਮਿਲ ਜਾਣੀ ਆ ਉਹ ਬੜੇ ਛੋਟੇ ਜਿਹੇ ਰੇਟ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ। ਸੱਜਣਾ ਵਾਲਾ ਮੁੱਲ ਨਹੀਂ ਕਰਨਾ ਗਾ, ਠੀਕ ਆ ਜੀ। ਅੱਗੇ ਕਿਸੇ ਵੀਰ ਨੇ ਸੇਲ ਵੇਚਣ ਵਾਸਤੇ ਲੈ ਕੇ ਜਾਣੀ ਆ ਤਾਂ ਵੀ ਤੁਸੀਂ ਦੋ ਪੈਸੇ ਨਫਾ ਲੈ ਸਕਦੇ ਜੇ। ਘਰੇ ਕਿਸੇ ਰੱਖਣੀ ਹੈ ਵੀਰ ਨੇ, ਉਹਨੂੰ ਕਿਤੇ 2 ਰੁਪਈਆ ਜੇ ਸਸਤੀ ਮਿਲ ਜੂਗੀ। ਮਹੀਨਾ ਸਾਂਭਣ ਦੀ ਲੋੜ ਆ, ਠੀਕ ਆ ਜੀ। ਵੈਸੇ ਪੱਠਾ ਡੱਕਾ ਵਾਧੂ ਆ, ਸੋ ਬੜੇ ਚਾਅ ਨਾਲ ਤੁਸੀਂ ਮਹੀਨੇ ਦੇ ਵਿੱਚ ਜਿਹੜੀ ਤਿਆਰੀ ਹੁੰਦੀ ਆ ਆਪਦੇ ਹੱਥੀਂ ਕਰ ਲਓਗੇ। ਤੇ ਗੁਰਲਾਲ ਵੀਰੇ, ਬਾਕੀ ਚਾਰੇ ਥਣਾਂ ਥੁਣਾਂ ਦੀ ਓਕੇ ਰਿਪੋਰਟ।
ਮੈਂ ਨਾ ਭਾਜੀ ਆਪਣੀ ਤਸੱਲੀ ਹੈ, ਗਰੰਟੀ ਹੋ ਗਈ ਭਾਰ ਪਿੱਛੇ ਦੀ। ਹੋਰ ਦੱਸੋ।
ਲਓ ਜੀ।
ਹਾਂਜੀ।
ਅੱਛਾ, ਤੇ ਇਹਦਾ ਮੁੱਲ ਫਿਰ ਆਪਾਂ ਕੀ ਕਰਾਂਗੇ ਲੈਣ ਦੇਣ ਵਾਲਾ?
ਮੁੱਲ ਭਾਜੀ ਬਾਕੀ ਜੇ ਤਾਂ ਤਿਆਰੀ ਤੇ ਹੋਵੇ ਫਿਰ ਤਾਂ ਤੁਹਾਨੂੰ ਵੀ ਪਤਾ ਹੈਗੀ 80-85 ਹਜ਼ਾਰ ਦੀ ਮੱਝ।
ਆਹਾ,
ਤੇ ਅੱਜ ਆਪਾਂ ਦੇ ਦੇਣੀ ਆ 65 ਮੁੱਲ ਕਰਦੇ ਆ, ਤੇ 63,000 ਦੀ ਦੇ ਦਾਂਗੇ।
ਅੱਛਾ, 63,000 ਦੀ।
ਹਾਂਜੀ।
ਲਓ ਜੀ, ਨਾਰਮਲ ਐਡੇ ਐਡੇ ਭਾਅ ਮਿਲਦੇ ਨਹੀਂਗੇ ਕਿਸੇ ਹੈ।
ਨਹੀਂ ਮਿਲਦੇ ਭਾਜੀ। ਹਾਂਜੀ
ਲਓ ਦੋਸਤੋ, ਮਹੀਨਾ ਮੈਂ ਪਹਿਲਾਂ ਜ਼ਿਕਰ ਕਰਤਾ, ਮਹੀਨਾ ਕੱਚੀ ਕੱਚੀ ਆ। ਸੋ 65,000 ਦੇ ਵਿੱਚੋਂ 2000 ਹੋਰ ਲੈਸ ਕਰਤੀ ਆ, 63,000 ਦੀ ਤੁਹਾਨੂੰ ਜਿਹੜੀ ਇਹ ਮੱਝ ਮਿਲ ਜੂਗੀ।
ਹਾਂਜੀ
ਸੋ ਮਹੀਨਾ ਮੇਰਾ ਵੀਰ ਕੋਈ ਆਪਦੇ ਹੱਥੀਂ ਆਪਦੀ ਨਿਗਰਾਨੀ ਦੇ ਵਿੱਚ ਤੁਸੀਂ ਸੇਵਾ ਕਰ ਲਿਓ, ਕਰਮਾਂ ਵਾਲੀ ਲਹਿਰਾਂ ਬਹਿਰਾਂ ਕਰ ਦੂ।
ਹਾਂਜੀ
ਦੁੱਧ ਵਾਲੇ ਪਾਸਿਓਂ ਲੜਾਂ ਲੁੜਾਂ ਬੜੀਆਂ ਨੇ, ਬਣੂਗੀ ਪੂਰਾ, ਥੱਲਿਓ ਖੁੱਲਣਾ ਬੜਾ ਇਹਨੇ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਚੰਗੇ,
ਬਾਕੀ ਦਿਸਦੇ ਹੀ ਆ ਵੀ ਦੁੱਧ ਵਾਲੀ ਆ ਮੱਝ, ਦੂਰੋਂ ਪਤਾ ਲੱਗਦਾ।
ਲਓ ਵੀ ਦੋਸਤੋ, ਠੀਕ ਆ। ਸੋ ਹਾਈਟ ਮੀਡੀਅਮ ਦੇ ਵਿੱਚ।
ਹਾਂਜੀ
ਇਸ ਤੋਂ ਬਾਅਦ ਗੁਰਲਾਲ ਇੱਧਰ ਆ ਜਾ ਵੀਰ, ਆਹ ਜਿਹੜੀ ਆਪਣੇ ਕੋਲ ਇੱਕ ਮੱਝ ਹੋਰ ਆ ਖੜੀ ਹੈ, ਇਹਦੀ ਕੀ ਡਿਟੇਲ ਆ?
ਹਾਂਜੀ ਭਾਜੀ। ਇਹਨੂੰ ਸੱਤਵਾਂ ਮਹੀਨਾ ਜਾਣ ਦਿਆ, ਤਿੰਨ ਕਿਤੇ ਰਹਿ ਗਏ ਆ।
3 ਮਹੀਨੇ ਹਜੇ ਪਏ ਆ।
ਹਾਂਜੀ ਹਾਂਜੀ, ਇਹ ਵੀ ਨੀਲੀ ਚ ਆਉਂਦੀ ਜੇ।
ਹਾਂ, ਬੱਗੀ ਮੁੱਛ ਵਾਲੀ ਹੈ।
ਬਾਕੀ ਹਾਂਜੀ, ਟੀਕਾ ਵੀ ਇਹਨੂੰ ਨੀਲੀ ਦਾ ਹੀ ਲੱਗਾ ਵਾ, ਬੱਚਾ ਵੀ ਨੀਲੀ ਦਾ ਦਊਗੀ।
ਹਾਂ ਲਓ ਜੀ, ਨਹੀਂ ਇਹੋ ਜਿਹੇ ਪਸ਼ੂ ਜੇ ਕੱਟੀ ਆ ਜੇ ਚੱਲ ਕਟਾ ਜੋ ਤਾਂ ਕੁਦਰਤੀ ਦੇਣਾ, ਪਰ
ਹਾਂਜੀ। ਹਾਂ ਹਾਂ, ਨਹੀਂ ਨਹੀਂ, ਆਪਾਂ ਨੂੰ ਪਿੱਛੋਂ ਗਰੰਟੀ ਮਿਲੀ ਆ ਵੀ ਨੀਲੀ ਦਾ ਟੀਕਾ ਵਾ ਭਰਾਇਆ।
ਬੱਚਾ ਸੋਹਣਾ ਪਾ ਦੂਗੀ।
ਹਾਂਜੀ
ਅੱਛਾ, ਤੇ 7 ਕੁ ਮਹੀਨੇ ਮੰਨ ਲਈਏ ਵੀ ਕੰਪਲੀਟ ਹੋ ਗਏ ਆ, 3 ਕੁ ਮਹੀਨੇ ਹਜੇ ਪਏ ਆ।
ਹਾਂਜੀ ਹਾਂਜੀ, ਤਿੰਨ ਰਹਿ ਗਏ ਭਾਜੀ। ਝੂਠ ਨਹੀਂ ਆਪਾਂ ਮਾਰਨਾ, ਕਹਿਣ ਨੂੰ ਆਪਾਂ ਮਹੀਨਾ ਡੇਢ ਵੀ ਕਹਿ ਸਕਦੇ ਆ, ਪਰ ਆਪਾਂ ਕਿਸੇ ਨਾਲ ਇਦਾਂ ਨਹੀਂ ਗਾ, ਧੋਖਾ ਨਹੀਂ ਕਰਨਾ।
ਹਾਂ ਹਾਂ। ਅੱਛਾ, ਤੇ ਸੂਆ ਕਿੰਨਾ ਮੰਨਦੇ ਇਹਨੂੰ?
ਇਹ ਤੁਸੀਂ ਤੀਜੇ ਚੌਥੇ ਜਿੱਥੇ ਮਰਜ਼ੀ ਕੋਈ ਲਾ ਲੇ, ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਆਪਾਂ ਨਹੀਂ ਕਹਿੰਦੇ।
ਵੀ ਆਪਦੀ ਸਮਝ ਵੇਖ ਲੈ, ਵੀ ਆਪਦੀ ਸਮਝ ਵੇਖ ਲੈ ਕੋਈ।
ਹਾਂਜੀ।
ਲਓ ਵੀ
ਬਾਕੀ ਇਹ ਥੋੜਾ ਝੋਟੀਆਂ ਚ ਆਉਂਦੀ ਦਿਖਦੀ ਆ।
ਲਓ ਦੋਸਤੋ, ਤੀਜਾ ਸੂਆ ਚਾਹੇ ਚੌਥਾ ਮੰਨ ਲਿਓ।
ਹਾਂਜੀ।
ਥਣ ਥੁਣ ਦੋਸਤੋ ਅਗਲੇ ਨਾਲ ਅਗਲਾ ਵੇਖੋ ਸਾਈਜ਼ ਵਿੱਚ ਬਰਾਬਰ ਆ, ਪਿਛਲੇ ਨਾਲ ਪਿਛਲਾ, ਠੀਕ ਆ ਜੀ।
ਹਾਂਜੀ। ਹਾਂਜੀ।
ਸੋ 7 ਕੁ ਮਹੀਨੇ ਦੀ ਇਹ ਗੱਭਣ ਆ ਦੋਸਤੋ, 7 ਮਹੀਨੇ ਕੰਪਲੀਟ ਸਮਝ ਲਿਓ ਤੁਸੀਂ, ਅੱਠਵਾਂ ਸਟਾਰ ਸਮਝ ਲਿਓ। ਹਜੇ 3 ਕੁ ਮਹੀਨੇ ਦਾ ਸਮਾਂ ਹਜੇ ਵਿੱਚ ਪਿਆ ਇਹਦਾ ਸੂਣ 'ਚ। ਬੱਗੀ ਮੁੱਛ ਵਾਲੀ ਆ ਦੋਸਤੋ, ਅੱਖ ਬਿੱਲੀ ਆ, ਮਗਰਲੇ ਖੁਰ ਧੁੱਪੇ ਆ, ਠੀਕ ਆ। ਤੇ ਇਹਨੂੰ ਗੁਰਲਾਲ ਡਰਾਈ ਕੀਤੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਦੁੱਧ 'ਚ?
ਇਹਨੂੰ ਭਾਜੀ ਮੇਰੇ ਹਿਸਾਬ ਨਾਲ ਕੋਈ 10-15 ਦਿਨ ਹੀ ਹੋਏ ਛੱਡੀ ਨੂੰ।
10-15 ਕੁ ਦਿਨ ਹੀ ਹੋਏ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਵੈਸੇ ਨਾਰਮਲੀ ਪੁੱਛਿਆ ਕੋਈ 10 11 12 ਤੱਕ ਨਾਰਮਲ?
ਇੱਥੇ ਕੁ ਦਿੰਦੀ ਰਹੀ। ਹਾਂਜੀ, ਇਹ ਇੱਥੇ ਕੁ ਦਿੰਦੀ ਰਹੀ 10 11।
ਤੇ 10 11 10 11।
ਹਾਂਜੀ।
ਠੀਕ ਹੈ ਜੀ, ਠੀਕ ਹੈ। ਕੱਦ ਕੁੱਦ ਇਹਦਾ ਚਲੋ ਉੱਚਾ ਹੈ ਨਾ?
ਕੱਦ ਵੈਸੇ ਸਾਰੀਆਂ ਨਾਲੋਂ ਉੱਚਾ ਵੈਸੇ।
ਬਿਲਕੁਲ।
ਹਾਂਜੀ।
ਤਾਂ ਦੋਸਤੋ ਕੱਦ ਇਹਦਾ ਉੱਚਾ ਹੈ, ਠੀਕ ਹੈ ਜੀ।
ਹਾਂਜੀ। ਬਾਕੀ ਆਈ ਥੋੜੇ ਜਿਹੇ ਨਾ ਮਾਤੜ ਘਰੋਂ ਆ ਜਿੱਦਾਂ, ਸੇਵਾ ਸੁਵਾ ਇੰਨੀ ਨਹੀਂ ਹੈਗੀ, ਬਾਕੀ ਠੀਕ ਹੈ ਚਲੋ ਜਿੰਨੀ ਵੀ ਹੈਗੀ ਕਰਮਾਂ ਵਾਲੀ।
ਤੇ ਆਹੋ ਆਹੋ, ਥੋੜੀ ਸੇਵਾ ਖੁਣੋਂ ਟੁੱਟੀ ਰਹੀ ਆ ਪਹਿਲਾਂ, ਸੇਵਾ ਖੁਣੋਂ ਟੁੱਟੀ ਰਹੀ ਆ।
ਹਾਂਜੀ। ਹਾਂਜੀ।
ਸੋ ਬਾਕੀ ਦੋਸਤੋ 3 ਮਹੀਨੇ ਇਹ ਜਿਹੜੀ ਮੱਝ ਹਜੇ ਕੱਚੀ ਆ।
ਬਾਕੀ ਚਮੜੀ ਐ ਕਾਗਜ਼ ਵਰਗੀ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਕੋਈ ਮੋਟੀ ਚਮੜੀ ਦੀ ਨਹੀਂ ਹੈਗੀ।
ਲਓ ਦੋਸਤੋ, ਇਹ ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਰਹੇ ਆ, ਤੇ ਸੂਆ ਤੁਹਾਨੂੰ ਵੀਰ ਨੇ ਦੱਸ ਹੀ ਦਿੱਤਾ।
ਬਾਕੀ ਨਾੜ ਨੂੜ ਦੁੱਧ ਵਾਲੀ ਬਹੁਤ ਚੰਗੀ ਲੱਗੀ ਆ।
ਹਾਂ ਬਿਲਕੁਲ ਜੀ ਬਿਲਕੁਲ। ਲੈ ਵੀਰ ਗੁਰਲਾਲ ਖੋਲਿਓ ਮਾੜਾ ਜਿਹਾ ਇਹਨੂੰ ਵੀ।
ਹਾਂਜੀ।
ਸੋ ਟਾਈਮ ਅਜੇ ਦੋਸਤੋ ਇਹਦਾ ਥੋੜਾ ਜਿਹਾ ਖੁੱਲਾ ਡੁੱਲਾ ਪਿਆ, ਉਹਦੇ ਅਕੋਰਡਿੰਗ ਅੱਜ ਜਿਹੜਾ ਬਿਲਕੁਲ ਤੁਹਾਨੂੰ ਵਾਜਬ ਰੇਟ ਦੇ ਉੱਪਰ ਦਿੱਤੀ ਜਾਊਗੀ, ਬਿਲਕੁਲ ਨਾਰਮਲ ਛੋਟੇ ਭਾਅ ਪੜਤੇ ਹੋਣਗੇ, ਠੀਕ ਹੈ। ਆਹ ਦੇਖੋ, ਠੀਕ ਹੈ। ਤੇ ਗੁਰਲਾਲ ਇਹਦਾ ਮੁੱਲ ਫਿਰ ਕੀ ਕਰਦੇ ਜੀ?
ਇਹਦਾ ਭਾਜੀ ਇਹਦਾ ਵੀ ਆਪਾਂ ਜਾਇਜ਼ ਹੀ ਮੁੱਲ ਕਰਨਾ ਵਾ।
ਹਾਂ ਹਾਂ
ਇਹਦਾ ਭਾਵੇਂ 55 ਜਿੰਨਾ ਮਰਜ਼ੀ ਕਰਾਈ ਜਾਓ, ਮੁੱਲ 50 ਵਾ, ਉਹ ਚੋਂ ਦੋ ਛੱਡ ਦੇਣਾ 48 ਦੀ।
ਹਾਂ ਹਾਂ,
ਬਾਕੀ ਇਹਨਾਂ ਵੀ ਕੋਈ ਵੀਰ ਭਰਾ ਇਹ ਨਾ ਵੀ ਜ਼ਿਆਦਾ ਹੀ ਥੱਲਿਓਂ ਕੋਈ ਫੋਨ ਜ਼ਿਆਦਾ ਤੰਗੀ ਨਾ ਦੇਵੇ, ਫੋਨ ਉਹੀ ਲਾਵੇ ਵੀ ਜਿਹਨੇ ਡੰਗਰ ਲੈ ਲੈਣਾ।
48 ਦੀ। ਆਹ
ਥੋੜਾ ਬਹੁਤਾ ਇਹਨਾਂ ਚੋਂ ਆਪਾਂ ਛੋਟ ਹੀ ਕਰਨੀ ਆ, ਜ਼ਿਆਦਾ ਇਹਦਾ ਆਪਾਂ ਉਹਨਾਂ ਨਹੀਂ ਕਮਾਈ ਰੱਖੀ ਵੀ।
ਹੂੰ ਹੂੰ ਲੈ ਲਓ ਦੋਸਤੋ 48,000 ਦੀ। ਮੈਨੂੰ ਲੱਗਦਾ ਵੀ ਇਸ ਤੋਂ ਘੱਟ ਤਾਂ ਕੋਈ ਬੰਦਾ ਖਿਆਲ ਵੀ ਨਹੀਂ ਆਪਾਂ ਕਰ ਸਕਦੇ ਕਿ 50,000 ਵੀਰ ਨੇ ਡਿਮਾਂਡ ਕੀਤੀ ਹੈ, 2000 ਉਹ ਵੀ ਛੱਡਤਾ ਮੌਕੇ ਤੇ, 48,000 ਦੇ ਵਿੱਚ ਬਿਲਕੁਲ ਛੋਟਾ ਜਿਹਾ ਰੇਟ ਆ।
ਹਾਂਜੀ। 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 ਹਾਂਜੀ।
3 ਕੁ ਮਹੀਨੇ ਚਲੋ ਸਾਂਭਣ ਦੀ ਲੋੜ ਆ, ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਸੰਭਾਲ ਪੈਂਦੀ ਆ ਪਸ਼ੂ ਦੇ, ਕੋਈ 10,000 ਰੁਪਇਆ ਖਰਚਾ ਵੀ ਆਉਂਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਬਾਕੀ ਤੁਹਾਡੇ ਸਾਹਮਣੇ ਆ ਮੱਝ ਪ੍ਰੋਪਰ ਤੁਸੀਂ ਦੇਖ ਲਈ ਆ, ਅੰਗ ਪੈਰ ਪ੍ਰੋਪਰ ਨੇ, ਤੇ ਨੀਲੀ ਦੀ ਇਹ ਮੱਝ ਆ, ਠੀਕ ਆ ਜੀ, ਬੱਗੀ ਮੁੱਛ ਆ, ਨੀਲੀ ਦਾ ਟੀਕਾ ਨੀਲੀ ਦਾ ਭਰਾਇਆ ਵਾ।
ਹਾਂਜੀ। ਤੇ ਨੀਲੀ ਦਾ ਬੱਚਾ ਦਊਗੀ ਭਾਜੀ, ਇਹ ਵੀ ਆਪਣੀ ਗਰੰਟੀ। ਹਾਂਜੀ। ਹਾਂਜੀ।
ਸੋ ਨੀਲੀ ਦੇ ਬੱਚਾ ਪਾਉਣ ਦੀ ਸੰਭਾਵਨਾ ਦੋਸਤੋ, ਕਿਉਂਕਿ ਜੇਕਰ ਟੀਕਾ ਨੀਲੀ ਦਾ ਰਖਾਇਆ ਤੇ ਮੱਝ ਬਹੁਤ ਸੋਹਣਾ ਬੱਚਾ ਪਾ ਦੂਗੀ।
ਹਾਂਜੀ। ਹਾਂਜੀ। ਹਾਂਜੀ।
ਸੋ ਮੇਰਾ ਭਰਾ ਆਪਣੀ ਤਸੱਲੀ ਇੱਥੇ ਆਣ ਕੇ ਕਰ ਲਿਓ। ਪਤਲੇ ਪਿੰਡੇ ਦੇ ਵਿੱਚ ਸਿੰਗਲ ਹੱਡੀ ਦੀ ਆ, ਨੀਲੀ ਦੀ ਬਿਲਕੁਲ ਬਰੀਡ ਦੇ ਵਿੱਚ।
ਹਾਂਜੀ।
ਸੋ ਬਹੁਤ ਪਿਆਰੀ ਜਿਹੜੀ ਦੋਸਤੋ ਇਹ ਮੱਝ ਆ, ਕੋਈ ਵੀਰ ਛੱਡ ਕੇ ਨਹੀਂ ਜਾਂਦਾ ਕਿਉਂਕਿ ਰੇਟ ਬੜਾ ਜਾਇਜ਼ ਵਾਜਬ ਆ।
ਲੈ ਵੀ ਗੁਰਲਾਲ, ਅੱਗੇ ਆਪਣੇ ਕੋਲ ਜਿਹੜੀ ਆ ਪਲੂਣ ਪਹਿਲਣ ਸੂਣੀ ਆ ਵੱਛੀ?
ਹਾਂਜੀ, ਪਹਿਲਣ ਸੂਣੀ ਹੈ ਭਾਜੀ।
ਤੇ ਵੈਸੇ ਇਹਦਾ ਸਮਾਂ ਕਿੰਨਾ ਕੁ ਪਿਆ ਹੋਊਗਾ?
ਇਹਦੇ 2 ਮਹੀਨੇ ਰਹਿ ਗਏ ਆ।
2 ਕੁ ਮਹੀਨੇ।
ਹਾਂਜੀ, ਬਾਕੀ ਕੋਈ ਚੈੱਕ ਬੰਦਾ ਕਰਾ ਲੇ।
ਆਹਾ।
ਹਾਂਜੀ, ਇਨ ਤੋਂ ਕੋਈ 2-4 ਦਿਨ ਚਲੋ ਉਧਰੋਂ ਉਧਰ ਹੀ ਹੋ ਜਾਂਦੇ ਆ, ਜ਼ਿਆਦਾ ਨਹੀਂ ਗਾ ਕੋਈ ਇੰਨਾ ਵੀ ਆਪਾਂ ਵੀ ਕੋਈ 5 ਮਹੀਨਿਆਂ ਚੌਂ ਦੀ ਗੱਭਣ ਹੋਊ ਤੇ ਆਪਾਂ ਦੋ ਆਖ ਦਾਂਗੇ।
ਹਾਂ ਹਾਂ ਠੀਕ ਆ।
ਹਾਂਜੀ।
ਤੇ ਥਣ ਥੁਣ ਵੀ ਪੂਰਾ ਕੱਢ ਕੇ ਆਊ ਹਨਾ ਥਣ?
ਹਾਂਜੀ।
ਤੇ ਥਣ ਵੀ ਚਾਰ ਹੀ ਆ ਤਕਰੀਬਨ।
ਹਾਂਜੀ ਹਾਂਜੀ, ਚਾਰ ਹੀ ਥਣ ਭਾਜੀ।
ਤਾਂ ਤੁਸੀਂ ਕੋਈ ਬੱਚਾ ਬੁੱਚਾ ਐਕਸਟਰਾ ਨਹੀਂ ਲੱਗਾ ਨਾਲ।
ਬਾਕੀ ਕੱਦ ਕਾਠ ਬਹੁਤ ਜ਼ਿਆਦਾ ਵਾ। ਹਾਂਜੀ।
ਤੇ ਚੱਡਾ ਚੁੱਡਾ ਕਰਮ ਵਾਲੀ ਜਿਵੇਂ ਪਹਿਲਣ ਵੱਛੀ ਸੋਹਣੀ ਆ।
ਹਾਂਜੀ।
ਤੇ ਨੇੜੇ ਜੇ ਲੇਵਟੀ ਬਣਾਉਣੀ ਸਟਾਰਟ ਕਰੂਗੀ।
ਬਾਕੀ ਆਹ ਵੇਖੋ ਠੰਡੀ ਸੀਲ ਕਰਨ ਵਾਲੀ ਉਹੋ ਜਿਹੀ ਨਹੀਂ।
ਹਾਂ, ਆਹ ਦੇਖੋ ਜੀ, ਠੀਕ ਹੈ ਜੀ। ਸੋ ਸੀਲ ਸੂਲ ਪੂਰੀ ਆ ਦੋਸਤੋ, ਕੱਦ ਵੱਡਾ ਵੱਛੀ ਦਾ, ਕੱਦ ਵੱਡਾ ਵੱਛੀ ਦਾ ਤੇ ਭੋਡੀ ਆ ਬਿਲਕੁਲ ਬੋਦੀ ਵਾਲੀ ਵੈੜ, ਠੀਕ ਹੈ ਜੀ।
ਹਾਂਜੀ, ਕੱਦ ਬਹੁਤ ਵੱਡਾ। ਹਾਂਜੀ। ਹਾਂਜੀ ਹਾਂਜੀ, ਆਹ ਵੇਖ ਲਓ ਮੂੰਹ ਫੇਸ।
ਕਿਸੇ ਤਰ੍ਹਾਂ ਦੇ ਕੋਈ ਸਿੰਗ ਕਲਿੱਪ ਨਹੀਂ ਹੈਗਾ, ਐਨ ਬਿਲਕੁਲ ਭੋਡੀ ਆ ਤੇ ਚੰਗੀ ਵੱਛੀ ਆ ਦੋਸਤੋ, ਪਿਆਰੀ ਆ।
ਹਾਂਜੀ।
ਸੋ ਟਾਈਮ ਤੁਹਾਨੂੰ ਦੱਸਤਾ ਵੀ 2 ਕੁ ਮਹੀਨੇ ਘੱਟੋ ਘੱਟ ਸਮਾਂ ਪਿਆ ਹੈ, 7 ਕੁ ਮਹੀਨੇ ਕੋਈ ਤਕਰੀਬਨ ਮੇਰਾ ਵੀਰ ਮੰਨ ਲਏ ਵੀ 7 ਕੁ ਮਹੀਨੇ ਦੀ ਗੱਭਣ ਆ।
ਹਾਂਜੀ। ਹਾਂਜੀ ਹਾਂਜੀ।
ਸੋ ਕਿਸੇ ਵੀਰ ਦੇ ਮਨ 'ਚ ਡਾਊਟ ਨਾ ਰਵੇ, ਆਪਣਾ ਡਾਕਟਰ ਤੁਸੀਂ ਲਿਆ ਕੇ ਚੈੱਕ ਕਰਵਾ ਸਕਦੇ ਜੀ, ਵਾਕਈ 7 ਦੀ ਏ, 8 ਦੀ ਏ, 6.5 ਦੀ ਏ, ਉਹ ਤੁਸੀਂ ਆਪਦਾ ਤਸੱਲੀ ਨਾਲ ਚੈੱਕ ਕਰਾ ਲਿਓ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ।
ਅੱਜ ਤੁਹਾਨੂੰ ਬਿਲਕੁਲ ਛੋਟੇ ਜਿਹੇ ਰੇਟ ਦੇ ਉੱਪਰ ਦਿੱਤੀ ਜਾਊਗੀ, ਠੀਕ ਹੈ, ਕਿਉਂਕਿ ਕੱਚੀ ਆ, 2 ਮਹੀਨੇ ਸਾਂਭਣੀ ਆ।
ਹਾਂਜੀ।
ਲਿਆਓ ਵੀਰ ਗੁਰਲਾਲ, ਇਹਨੂੰ ਵੀ ਮਾੜਾ ਕਰੀਏ ਪੇਸ਼, ਠੀਕ ਹੈ। ਸੋ ਪ੍ਰਿੰਟ ਪ੍ਰਿੰਟ ਦੋਸਤੋ ਬਹੁਤ ਸੋਹਣਾ ਸੀਗਾ, ਡੱਬੀ ਵੈੜ ਆ HF breed ਦੇ ਵਿੱਚ। ਸੋ ਪਹਿਲਣ ਵੱਛੀ ਨੇ ਸੂਣਾ। ਸੋ ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਚਲੋ ਨਵਾਂ ਪਸ਼ੂ ਖਰੀਦੀਏ ਤੇ 2 ਕੁ ਮਹੀਨੇ ਸਾਂਭਣ ਦੀ ਲੋੜ, ਪਹਿਲਣ ਵੱਛੀ।
ਕਿਆ ਮੂੰਹ ਮੱਥੇ ਦਾ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਜਿਵੇਂ ਇੱਕ niliravi ਦੀਆਂ ਮੱਝਾਂ 'ਚ ਆਪਾਂ ਟੇਢਾ ਕੱਟ ਨਹੀਂ ਵੇਖਿਆ, ਤੇ ਟੇਢੇ ਕੱਟ ਦੇ ਵਿੱਚ ਆ, ਨਹੀਂ ਤੇ ਸਟ੍ਰੇਟ ਪਟੇ ਆ ਜਾਂਦੇ ਆ ਵਹਿੜਾਂ ਦੇ ਵਿੱਚ।
ਹਾਂਜੀ ਹਾਂਜੀ, ਉਦਾਂ ਹੀ ਆ। ਹਾਂਜੀ।
ਸੋ ਬਹੁਤ ਸੋਹਣੀ ਵੇਖੋ, ਰੰਗ ਪ੍ਰਿੰਟ ਦੋਸਤੋ ਬਹੁਤ ਵਧੀਆ, ਜੱਚਦੀ ਜੁੱਚਦੀ ਪੂਰੀ ਆ ਕਰਮਾਂ ਵਾਲੀ ਤੇ ਵਜਨ ਵੀ ਪੂਰਾ।
ਬਾਕੀ ਉਹਨੇ ਚਿਰ ਨੂੰ ਭਾਈ, ਜਿੰਨੇ ਚਿਰ ਨੂੰ ਇਹਨੇ ਸੂਣਾ ਵਾ, ਗਰਮੀ ਵੀ ਲੰਘ ਜਾਣੀ ਆ, ਸਿਆਲ 'ਚ ਹੀ ਆ ਜਾਣਾ ਇਹਨੇ।
ਹਾਂ ਹਾਂ ਹਾਂ। ਸੋ ਦੋਸਤੋ ਇੱਕ ਇਹ ਨਹੀਂ ਹੈਗਾ ਵੀ ਵੱਛੀ ਛੋਟੀ ਹੈ ਤੇ ਵੱਜਦੀ ਫਿਰਦੀ ਹੈ, ਠੀਕ ਆ ਜੀ। ਤੇ ਵਜਨ ਵਟਾ ਤੁਸੀਂ ਆਪ ਵੇਖ ਲਓ, ਭਾਰਾ ਪੇਟ ਤੇ ਕੱਦ ਵੱਡਾ ਵੱਛੀ ਦਾ, ਹਜੇ ਨਵੀਂ ਆ, ਦੂਜੇ ਤੀਜੇ ਸੂਬੇ ਤੱਕ ਕਰਮਾਂ ਵਾਲੀ ਫੁੱਲ ਵੱਡੀ ਬਣੂਗੀ।
ਹਾਂਜੀ।
ਤੇ ਇਹ ਵੱਛੀ ਆ ਦੋਸਤੋ ਵੀਰ ਗੁਰਲਾਲ ਦੇ ਕੋਲ ਜਿਹੜੀ ਵਿਕਾਊ ਆ ਅੱਜ ਮੌਕੇ ਤੇ, ਪਲੂਣ ਪਹਿਲਾ ਸੂਆ ਸੂਣ ਵਾਲੀ ਆ, ਠੀਕ ਆ ਜੀ। ਤੇ ਇਹਦਾ ਰੇਟ ਵੀ ਆਪਾਂ ਪੁੱਛ ਲੈਂਦੇ ਆ ਵੀਰ ਤੋਂ ਕੀ ਕਰਦਾ ਡਿਮਾਂਡ। ਬਾਕੀ ਬਿਲਕੁਲ ਵੈਸੇ ਤਾਂ ਰੇਟ ਜਿਹੜੇ ਦੋਸਤੋ ਜਾਇਜ਼ ਵਾਜਬੀ ਹੁੰਦੇ ਆ ਹਰ ਵਾਰ, ਜਿੰਨੀ ਵਾਰ ਵੀ ਆਪਾਂ ਤੁਹਾਨੂੰ ਇਸ ਘਰੋਂ ਪਸ਼ੂ ਦਿਖਾਏ ਆ। ਤੇ ਗੁਰਲਾਲ ਇਹਦਾ ਸਹੀ ਸਹੀ, ਕਿਉਂਕਿ ਪਸ਼ੂ ਤਾਂ ਪਹਿਲਾਂ ਵੀ ਆਪਾਂ ਚਲੋ ਜਿੰਨੇ ਵੀ ਮੱਝਾਂ ਪਾਈਆਂ ਨੇ।
ਇਹ ਵੀਰ ਜੀ ਬਾਕੀ ਤੁਹਾਨੂੰ ਵੀ ਪਤਾ ਤਿਆਰ ਹੋਈ ਉਹਨੇ ਚਿਰ ਨੂੰ ਠੰਡ ਵੀ ਉਤਰਨੀ ਸਟਾਰਟ ਹੋ ਜਾਣੀ ਆ, ਤੇ ਉਹਨੇ ਚਿਰ ਨੂੰ ਤਾਂ ਵੱਛੀ ਵਿਕਦੀ ਆ 60 ਦੀ, 55 60 ਦੀ ਵਿਕਦੀ ਆ।
ਹਾਂ ਹਾਂ, ਆ ਜਿੱਡਾ ਕੱਦ ਆ।
ਹਾਂਜੀ, ਤੇ ਅੱਜ ਆਪਾਂ ਦੇ ਦੇਣੀ ਆ 30,000 ਦੀ ਦੇ ਦਾਂਗੇ।
30,000 ਦੀ।
ਹਾਂਜੀ, 30,000 ਦੇ ਵਿੱਚ ਛੋਟ ਛਾੜ ਕਰ ਦਾਂਗੇ ਮਾਨ।
ਲਓ ਜੀ, ਲਓ ਦੋਸਤੋ 30,000 ਦੀ ਅੱਜ ਮਿਲ ਜੂਗੀ।
ਹਾਂਜੀ। ਹਾਂਜੀ।
ਸੋ 2 ਮਹੀਨੇ ਕੱਚੀ ਦਾ ਕਰਕੇ ਵੀਰਾਂ ਦਾ ਵੀ ਆਹ ਰੇਟ ਆ, ਨਹੀਂ ਤੇ ਤਿਆਰੀ ਤੇ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਪਸ਼ੂ ਦਾ ਮੁੱਲ ਕੀ ਹੋਣਾ ਚਾਹੀਦਾ।
ਹਾਂਜੀ। ਹਾਂਜੀ ਹਾਂਜੀ, 30 ਦੇ ਵਿੱਚੋਂ ਛੋਟ ਛਾੜ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
30,000 ਦੇ ਵਿੱਚੋਂ ਦੋਸਤੋ ਛੋਟ ਹੋ ਜਾਊਗੀ।
ਹਾਂਜੀ।
ਸੋ ਵੈੜ ਤੁਸੀਂ ਦੇਖ ਲਈ ਆ ਤੇ ਪੂਰੀ ਵੱਡੀ ਵੈੜ ਆ, ਚੰਗੀ ਆ। ਸੋ ਹੋਰ ਵੀ ਕੱਦ ਕਾਠ ਕਰ ਜੂਗੀ ਆਉਣ ਵਾਲੇ ਸਮੇਂ ਦੇ ਵਿੱਚ।
ਹਾਂਜੀ।
ਸੋ ਇਹ ਅੱਜ ਨਗ ਨੇ ਜਿਹੜੇ ਦੋਸਤੋ ਵੀਰ ਗੁਰਲਾਲ ਦੇ ਇਸ ਕਿੱਲੇ ਦੇ ਉੱਪਰ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਸੋ ਫੁੱਲ ਡਿਟੇਲ ਤੁਹਾਨੂੰ ਮਿਲ ਚੁੱਕੀ ਆ, ਬਿਲਕੁਲ ਛੋਟੇ ਰੇਟ ਆ, ਭਾਅ ਪੜਤਾ ਬੜਾ ਜਾਇਜ਼ ਆ। ਸੋ ਜਿਹੜਾ ਵੀ ਪਸ਼ੂ ਪਸੰਦ ਆਊਗਾ ਦੋਸਤੋ, ਖਾਸ ਤੌਰ ਤੇ ਘਰ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਲਿਓ। ਤੇ ਗੁਰਲਾਲ, ਨੰਬਰ ਬੋਲੀ ਆਪਣੇ ਵੀਰ।
ਨੰਬਰ ਵੀਰ ਜੀ ਹੈਗਾ ਆਪਣਾ 98145 ਤੇ 83021 ਹੈ।
ਹਾਂਜੀ। ਠੀਕ ਹੈ ਜੀ।
ਹਾਂਜੀ।
ਇੱਕੋ ਨੰਬਰ ਹੀ ਚੱਲਦਾ ਨਾ ਆਪਣੇ ਕੋਲ?
ਹਾਂਜੀ, ਇੱਕੋ।
ਠੀਕ ਹੈ। ਲਓ ਵੀ ਭਰਾਵੋ, ਇਹ ਨੰਬਰ ਨੇ ਬਿਲਕੁਲ ਸਕਰੀਨ ਤੇ ਲੱਗ ਚੁੱਕੇ ਆ। ਸੋ ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ, ਅੱਗੇ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਵੀਡੀਓ ਪਹੁੰਚ ਸਕੇ।
ਹਾਂਜੀ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।